ਨੇ ਵੀ ਕਾਰਕਟਰ ਇਸ ਸਮਾਜ ਦੇ ਸਨਾਤਨ ਧਰਮ ਦੇ ਕਮਰੇ ਲੱਗੇ ਹੋਏ ਨੇ ਉਹਨਾਂ ਦਾ ਸਨਮਾਨ ਸਮਰੋਹ ਸਨ ਤਰਮਸਾ ਦੇਣਾ ਹੈਗਾ ਉਹਦੀ ਜਿਹੜਾ ਵਿਰਸਾ ਹੈ ਉਹਦੀਆਂ ਜਿਹੜੀਆਂ ਖੂਪੀਆਂ ਹਨ ਉਹਨੂੰ ਲੋਕਾਂ ਤੱਕ ਪਹੁੰਚਾਇਆ ਹੈ ਵੀ ਨੀ ਮੈਨੇਜਮੈਂਟ ਆਈਆਂ ਉਹਨਾਂ ਦਾ ਅਸੀਂ ਇੱਥੇ ਬੁਲਾ ਕੇ ਸਨਮਾਨ ਕੀਤਾ ਕਿਉਂਕਿ ਇਸ ਰੀਤੇ ਲਾਲ ਮੇਰਾ ਛੋਟਾ ਸਾਹਿਬ

ਇਹ ਕਿਹਾ ਹਾਂ ਕਿ ਉਹ ਆਰੀਏ ਆਜੂਤੀ ਪੜੀ ਦਲਵਲੋਂ ਇਹ ਜਿੰਨੇ ਵੀ ਕਾਰਕਿਰਤਾ ਇਸ ਸਮਾਜ ਦੇ ਸਨਾਦਨ ਧਰਮ ਦੇ ਕਮਰੇ ਲੱਗੇ ਹੋਏ ਨੇ ਉਹਨਾਂ ਦਾ ਸਨਮਾਨ ਸਮਾਰੋਹ ਸੀਗਾ ਅੱਜ ਅਲੱਗ-ਅਲੱਗ ਜਗ੍ਹਾ ਤੋਂ ਰਾਜਸਥਾਨ ਹਿਮਾਚਲ ਪੰਜਾਬ ਦਿੱਲੀ ਚੰਡੀਗੜ੍ਹ ਰਾਜਸਥਾਨ ਉਤਰਾੰਚਲ ਉਸ ਇਲਾਕੇ ਦੇ ਸਾਰੇ ਕਾਰਕਟਰ ਇੱਥੇ ਆਏ ਸੀ ਔਰ ਇਹਨਾਂ ਦੀ ਅਧਿક્ષાਤਾ ਵਿੱਚ ਮਹਾਂਜੀ ਦੀ ਅਧਿક્ષાਤਾ ਵਿੱਚ ਦੇਸ਼ਵੰਦੂ ਦੀ ਪ੍ਰਧਾਨਗੀ ਥੱਲੇ ਇਹੜਾ ਕਾਰਜਕ੍ਰਮ ਸੰਪੰਨ ਹੋਇਆ ਸਨਾਤਨ ਧਰਮ ਦੀ ਨੀਤੀਆਂ ਰੀਤੀਆਂ ਨੂੰ ਲੋਕਾਂ ਤੱਕ ਲੈ ਕੇ ਜਾਣਾ ਸਕੂਲਾਂ ਤੱਕ ਔਰ ਜਿਹੜੇ ਸਨਾਤਨ ਧਰਮ ਨਾਲ ਜੁੜੇ ਹੋਏ ਜਿੰਨੇ ਵੀ ادارے ਨੇ ਚਾਹੇ ਉਹ ਸਕੂਲ ਹੈ ਚਾਹੇ ਮੰਦਰ ਹੈ ਉਹ ਆਪਣੀ ਸਮਾਜ ਦੀ ਜਿਹੜੀ ਸੰਸਕ੍ਰਿਤੀ ਹੈ ਆਪਣੇ ਦੇਸ਼ ਦੀ ਸੰਸਕ੍ਰਿਤੀ ਹੈ ਉਹਨੂੰ ਕਿਦਾਂ ਲੋਕਾਂ ਤੱਕ ਲੈ ਕੇ ਜਾਣਾ ਲੋਕ ਨੂੰ ਫੋਲੋ ਕਰ ਉਹਦਾ ਪ੍ਰਯਾਸ ਅਸੀਂ ਸਭ ਕਰ ਰਹੇ ਹਾਂ ਮੈਂ ਅੱਜ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਸਾਰੇ ਹਮਲੇ ਕੋਲ ਇਹ ਸੰਸਾ ਬਾਹਰ ਸਾਡੇ ਮਾਂ ਵਿਦਾਲੇ ਜੋ ਤਸਨਾਤਨ ਤਾਂ ਪ੍ਰਤੀ ਸਭਾ ਦੇ ਅੱਜ ਦੇ ਸਕੂਲਾਂ ਦੇ ਪ੍ਰਿੰਸੀਪਲ ਜਿੰਨੇ ਵੀ ਮੈਨੇਜਮੈਂਟ ਆਈਆਂ ਉਹਨਾਂ ਦਾ ਅਸੀਂ ਇੱਥੇ ਬੁਲਾ ਕੇ ਸਨਮਾਨ ਕੀਤਾ ਹੈ ਇਹਦੇ ਨਾਲ ਸਾਡੇ ਵਲੰਟੀਅਰ ਸਾਹ ਬਦੂਗਾ ਅੱਗੇ ਨੂੰ ਬਹੁਤ ਚੜ ਕੇ ਹੋਰ ਕੰਮ ਕਰਨਗੇ ਤਾਂ ਅੱਛਾ ਇਹਨਾਂ ਨੇ ਸਮਾਗਮ ਔਰਗੇਨਾਈਜ਼ ਕੀਤਾ ਹੈ ਮੰਤਰੀ ਨੇ ਔਰ ਜਿਨ੍ਹਾਂ ਨੇ ਅੱਛਾ ਕੰਮ ਕੀਤਾ ਉਹਨਾਂ ਦਾ ਸਨਮਾਨ ਕੀਤਾ ਔਰ ਸਨਾਤਨ ਤਰਮ ਜਿਹੜਾ ਹੈਗਾ ਉਹਦੀ ਜਿਹੜਾ ਵਿਰਸਾ ਹੈ ਉਹਦੀਆਂ ਜਿਹੜੀਆਂ ਖੂਬੀਆਂ ਹਨ ਉਹਨੂੰ ਲੋਕਾਂ ਤੱਕ ਪਹੁੰਚਾ